ਤੇ ਆਹ ਪੁੱਤ ਲੈ ਦੇਖੋ, ਆਹ ਪੁੱਤ ਕੁੜੀਆਂ ਨੇ ਕੱਤਣੀ ਬਣਾਈ ਆ ਪੁੱਤ, ਪੂਰੇ 15 ਦਿਨ ਲੱਗ ਗਏ ਪੁੱਤ। ਆਹ ਕੱਤਣੀ ਬਣਾਈ ਆ ਪੁੱਤ, ਆਹ ਥਾਲੀਆਂ ਰਮਾਲਾਂ ਨੇ ਤੇ ਇਹ ਪੁੱਤ ਪੂਰੇ 15 ਦਿਨ ਲੱਗ ਗਏ। ਆਹ ਪੁੱਤ ਦੇਖ, ਘੱਗਰਿਆਂ ਦੇ ਨਾਲੇ ਨੇ। ਆਹ ਦੇਖ ਪੁੱਤ, ਆਹ ਵੀ ਬੁਣੇ ਨੇ ਪੁੱਤ, ਆਹ ਦੇਖ, ਆਹ ਬੁਣੀ ਜਾਂਦੇ ਆ ਪੁੱਤ। ਤੇ ਆਹ ਪੁੱਤ ਡੱਬੇ ਨੇਗੇ, ਆਹ ਮਠਿਆਈ ਪਾਉਂਦੇ ਨੇ, ਹੁਣ ਵਿਆਹ 'ਚ ਜਾਂਦੇ ਨੇ ਡੱਬੇ। ਇਹ ਬਰੀਆਂ ਚ ਢੋਂਦੇ ਨੇ ਪੁੱਤ। ਤੇ ਆਹ ਦੇਖ ਮਠਿਆਈਆਂ 'ਚ ਪੁੱਤ ਮਠਿਆਈਆਂ ਪਾਉਂਦੇ ਨੇ। ਆਹ ਸੈੱਟ ਨੇ ਪੁੱਤ, ਇਹ ਆਏ ਸੈੱਟ ਨੇ ਪੁੱਤ ਇਹ। ਆਹ ਦੇਖ ਪੁੱਤ, ਆਹ ਸੈੱਟ। ਤੇ ਆਹ ਪੁੱਤ ਪੀੜ੍ਹੀਆਂ ਦੇਖ। ਇਹ ਪੁੱਤ ਕੁੜੀਆਂ ਹੁਣ ਬਹੁਤ ਕੁਛ ਬਣਾ ਰਹੀਆਂ ਨੇ, ਬਹੁਤ ਹੀ ਜ਼ਿਆਦੇ ਕੁਛ, ਹੱਥਾਂ ਦੇ ਹੁਨਰ ਪੁੱਤ। ਇਹ ਆਹ ਦੇ ਪੁੱਤ, ਆਹ ਦੇ, ਆਹ ਦੇ ਪੁੱਤ, ਇਹਨਾਂ 'ਚ ਮਠਿਆਈ ਪੈਂਦੀ ਆ ਪੁੱਤ। ਇਹ ਹੁਣ ਵਿਆਹਾਂ 'ਚ ਪੁੱਤ।